ਅੰਮ੍ਰਿਤਸਰ ਵਿੱਚ ਭਗਵਾਨ ਵਾਲਮੀਕੀ ਜੀ ਦੇ ਲਵ–ਕੁਸ਼ ਵਿਜੇ ਦਿਵਸ ਨੂੰ ਸਮਰਪਿਤ ਵਿਸ਼ਾਲ ਮੇਲਾ ਕਰਵਾਇਆ ਗਿਆ। ਇਹ ਧਾਰਮਿਕ ਪ੍ਰੋਗਰਾਮ ਦਲਿਤ ਸੁਰੱਖਿਆ ਸੈਨਾ ਤੇ ਭਗਵਾਨ ਵਾਲਮੀਕੀ ਸਮਾਜ ਦਲ ਦੇ ਸਹਿਯੋਗ ਦੇ ਨਾਲ ਹੋਇਆ। ਮੇਲੇ ਦੀ ਅਗਵਾਈ ਚੇਅਰਮੈਨ ਲਵ ਮੱਟੂ ਤੇ ਰਾਸ਼ਟਰੀ ਪ੍ਰਧਾਨ ਰਾਹੁਲ ਮਲਿਕ ਦੇ ਨਾਲ ਹੋਰ ਸਭਾ ਦੇ ਮੈਂਬਰਾਂ ਦੇ ਵੱਲੋਂ ਕੀਤੀ ਗਈ। ਪ੍ਰੋਗਰਾਮ ਦੀ ਸ਼ੁਰੂਆਤ ਧਰਮ ਪ੍ਰਚਾਰਕ ਹੈਪੀ ਪੀਲ ਦੇ ਸੋਹਣੇ ਸਤਸੰਗ ਦੇ ਨਾਲ ਹੋਈ, ਜਿੱਥੇ ਹਾਜ਼ਰ ਸੰਗਤਾਂ ਨੂੰ ਭਗਵਾਨ ਵਾਲਮੀਕੀ ਜੀ ਦੀ ਬਾਣੀ ਤੇ ਮਾਰਗਦਰਸ਼ਨ ਬਾਰੇ ਜਾਗਰੂਕ ਕੀਤਾ ਗਿਆ। ਇਸ ਤੋਂ ਬਾਅਦ ਮਸ਼ਹੂਰ ਪੰਜਾਬੀ ਗਾਇਕ ਬੂਟਾ ਮੁਹੰਮਦ ਨੇ ਭਗਵਾਨ ਵਾਲਮੀਕੀ ਜੀ ਤੇ ਬਾਬਾ ਸਾਹਿਬ ਜੀ ਦੇ ਭਜਨ ਸੁਰੀਲੇ ਅੰਦਾਜ਼ ਦੇ ਵਿੱਚ ਪੇਸ਼ ਕਰਕੇ ਸਾਰੀ ਸੰਗਤ ਦਾ ਮਨ ਮੋਹ ਲਿਆ। ਖਾਸ ਤੌਰ ਤੇ ਸਮਾਗਮ ਦੇ ਵਿੱਚ ਭਗਵਾਨ ਵਾਲਮੀਕੀ ਉਤਸਵ ਕਮੇਟੀ ਦੇ ਪੰਜਾਬ ਪ੍ਰਧਾਨ ਵਿਪਨ ਸੱਭਰਵਾਲ, ਭਗਵਾਨ ਵਾਲਮੀਕੀ ਸ਼ਕਤੀ ਕ੍ਰਾਂਤੀ ਸੈਨਾ ਦੇ ਪ੍ਰਧਾਨ ਰਾਜੀਵ ਗੋਰਾ, ਜੱਗੂ ਪ੍ਰਧਾਨ ਤੇ ਹੋਰ ਮੁੱਖ ਮਹਿਮਾਨ ਪਹੁੰਚੇ। ਇਸ ਦੇ ਨਾਲ ਹੀ ਕੌਮੀ ਗਾਇਕ ਪਵਨ ਦਰਾਵਿੜ, ਸ਼ਸ਼ੀ ਗਿੱਲ, ਕੁਮਾਰ ਦਰਸ਼ਨ, ਵਿੱਕੀ ਚਿੰਦਾ, ਟੋਨੀ ਗਿੱਲ, ਪੰਕਜਪਾਲ ਵਾਲਮੀਕੀ, ਚੇਤਨ ਨਾਹਰ, ਗੁਲਜ਼ਾਰ ਖੋਸਲਾ ਤੇ ਗੌਰਵ ਜੀਕੇ ਨੇ ਵੀ ਇਸ ਮੇਲੇ ਦੇ ਵਿੱਚ ਪਹੁੰਚ ਕੇ ਪ੍ਰਭੂ ਵਾਲਮੀਕੀ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਮੇਲੇ ਦੌਰਾਨ ਭਗਵਾਨ ਵਾਲਮੀਕੀ ਜੀ ਦੀ ਪਵਿੱਤਰ ਸਿੱਖਿਆ ਨੂੰ ਅੱਗੇ ਪਹੁੰਚਾਉਣ, ਭਾਈਚਾਰੇ ਨੂੰ ਮਜ਼ਬੂਤ ਕਰਨ ਤੇ ਨੌਜਵਾਨਾਂ ਨੂੰ ਸਹੀ ਰਾਹ ਤੇ ਤੁਰਨ ਦਾ ਸੰਦੇਸ਼ ਦਿੱਤਾ ਗਿਆ। ਪੂਰਾ ਸਮਾਗਮ ਸ਼ਾਂਤੀ, ਭਗਤੀ ਤੇ ਕਲਾ ਦੇ ਨਾਲ ਭਰਿਆ ਹੋਇਆ ਰਿਹਾ।
ਸਾਡੇ ਵਿਪਨ ਸੱਭਰਵਾਲ ਜੀ ਜਲੰਧਰ ਤੋਂ ਚੱਲ ਕੇ ਆਏ ਆ, ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਜੀ, ਸਵਾਗਤ ਹੈ ਜੀ। ਸਾਡੇ ਵਾਈਸ ਚੇਅਰਮੈਨ ਰਜੀਵ ਗੋਰਾ ਜੀ, ਚੇਤਨ ਜੀ, ਸਾਡੇ ਬਾਊ ਜੀ, ਸਾਡੇ ਭਾਈ ਸਾਹਿਬ।
अनमोल कलम ले कई सृष्टि पर आज कवि आए।
ਸਾਰਿਆਂ ਦਾ ਬਣ ਕੇ ਉਹ ਮਾਲੀ ਆ ਗਿਆ, ਸਾਰਿਆਂ ਦਾ ਬਣ ਕੇ ਉਹ ਮਾਲੀ ਆ ਗਿਆ। ਅਸੀਂ ਰੱਜ ਰੱਜ ਦਰਸ਼ਨ ਪਾ ਲਿਆ, ਅਸੀਂ ਰੱਜ ਰੱਜ ਦਰਸ਼ਨ ਪਾ ਲਿਆ। ਇਹੋ ਦੀ ਵਧਾਈਆਂ ਸੀ ਰਲ ਮਿਲ ਕੇ, ਗੁਰੂ ਵਾਲਮੀਕੀ ਧਰਤੀ ਤੇ ਆ ਗਿਆ।
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਮੈਂ ਰਜੀਵ ਗੋਰਾ, ਭਗਵਾਨ ਵਾਲਮੀਕੀ ਆਸ਼ਰਮ ਸ਼ਕਤੀ ਨਗਰ ਜਲੰਧਰ ਤੋਂ। ਦਲਿਤ ਸੁਰੱਖਿਆ ਸੈਨਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਇੱਕ ਵਿਸ਼ਾਲ, ਜੋ ਕਿ ਲਵ–ਕੁਸ਼ ਵਿਜੇ ਦਿਵਸ ਦੇ ਉਪਲਕਸ਼ ਦੇ ਵਿੱਚ ਇੱਕ ਮੇਲਾ ਕਰਵਾਇਆ ਗਿਆ। ਅਸੀਂ ਪੂਰੀ ਕਮੇਟੀ ਲਵ ਮੱਟੂ ਜੀ ਦਾ ਅਤੇ ਰਾਹੁਲ ਮਲਿਕ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਥੇ ਆਏ ਦਾ ਇੰਨਾ ਮਾਣ ਸਤਿਕਾਰ ਕੀਤਾ ਵਾ।
ਤੇ ਅਸੀਂ ਵੀ ਆਪਣੀ ਕਮੇਟੀ ਵੱਲੋਂ ਇਹਨਾਂ ਦਾ ਮਾਨ ਸਤਿਕਾਰ ਕਰਾਂਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।
ਸਭ ਤੋਂ ਪਹਿਲਾਂ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਵਿਪਨ ਸੱਭਰਵਾਲ, ਭਗਵਾਨ ਵਾਲਮੀਕੀ ਆਸ਼ਰਮ, ਸ਼ਕਤੀ ਨਗਰ, ਜਲੰਧਰ ਬਤੌਰ ਚੇਅਰਮੈਨ ਅਤੇ ਭਗਵਾਨ ਵਾਲਮੀਕੀ ਉਤਸਵ ਕਮੇਟੀ ਦਾ ਪੰਜਾਬ ਦਾ ਪ੍ਰੈਜ਼ੀਡੈਂਟ। ਅੱਜ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਉੱਨੀ ਨਵੰਬਰ ਨੂੰ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਵ ਕੁਸ਼ ਵਿਜੇ ਦਿਵਸ ਜਿਹੜਾ ਵਾ, ਬਹੁਤ ਵੱਡੇ ਪੱਧਰ ਤੇ ਲਵ ਕੁਸ਼ ਵਿਜੇ ਦਿਵਸ ਦੇ ਉਪਲਕਸ਼ ਦੇ ਵਿੱਚ ਅੱਜ ਮੇਲਾ ਜਿਹੜਾ ਕਰਵਾਇਆ ਜਾ ਰਿਹਾ ਦਲਿਤ ਸੁਰੱਖਿਆ ਸੈਨਾ ਵੱਲੋਂ, ਜਿਸ ਦੇ ਰਾਸ਼ਟਰੀ ਸੰਚਾਲਕ ਜ਼ਿਲ੍ਹਾ ਸਿੰਘ ਜੀ, ਰਾਹੁਲ ਮਲਿਕ ਜੀ ਅਤੇ ਲਵ ਮੱਟੂ ਜੀ, ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਮੇਲਾ ਹੋ ਰਿਹਾ। ਅੱਜ ਅਸੀਂ ਸਾਰੀ ਜਲੰਧਰ ਦੀ ਜਿੰਨੀ ਉਤਸਵ ਕਮੇਟੀ ਅਤੇ ਆਸ਼ਰਮ ਦੇ ਜਿੰਨੇ ਅਹੁਦੇਦਾਰ ਸਾਹਿਬਾਨ ਹੈ, ਜਿਸ ਤਰ੍ਹਾਂ ਕਿ ਵਾਈਸ ਚੇਅਰਮੈਨ ਆਸ਼ਰਮ ਦੇ ਰਜੀਵ ਗੋਰਾ ਜੀ, ਸਾਡੇ ਉਤਸਵ ਕਮੇਟੀ ਦੇ ਵਾਈਸ ਪ੍ਰਧਾਨ ਗੁਲਜ਼ਾਰ ਖੋਸਲਾ ਜੀ, ਚੇਤਨ ਨਾਹਰ ਜੀ, ਗੌਰਵ ਜੀਕੇ ਜੀ ਅਤੇ ਬਹੁਤ ਹੀ ਮੇਰਾ ਪਿਆਰਾ ਮੇਰਾ ਭਰਾ ਕਰਤਾਰਪੁਰ ਤੋਂ ਹਮੇਸ਼ਾ ਹੀ ਸਮਾਜ ਦੇ ਨਾਲ ਖੜਾ ਹੋਣ ਵਾਲਾ ਪੰਕਜ ਵਾਲਮੀਕੀ ਜੀ। ਅੱਜ ਸਾਰੀ ਟੀਮ ਅੱਜ ਇਸ ਮੇਲੇ ਤੇ ਪ੍ਰਭੂ ਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਅਸੀਂ ਆਸ਼ੀਰਵਾਦ ਲੈਣ ਵਾਸਤੇ ਆਏ ਆ ਔਰ ਬਾਹਰ ਭਜਨ ਸਿਮਰਨ ਪ੍ਰਮਾਤਮਾ ਦਾ ਚੱਲ ਰਿਹਾ ਵਾ ਔਰ ਜਿੰਨੀ ਵੀ ਸੰਗਤ ਹੋਰ ਵੀ ਆਈ ਹੈ ਤਾਂ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਧੰਨਵਾਦ ਕਰਦਾ ਸਮੁੱਚੀ ਕਮੇਟੀ ਦਾ, ਜਿਹੜੇ ਹਰ ਸਾਲ ਹੀ ਬਹੁਤ ਵੱਡਾ ਇਹ ਆਯੋਜਨ ਕਰਦੇ ਔਰ ਸਾਰਿਆਂ ਨੂੰ ਇਹ ਨਿਮੰਤਰਣ ਪੱਤਰ ਦੇ ਕੇ ਆਪ ਜਾ ਕੇ ਸਾਰਿਆਂ ਨੂੰ ਇਨਵਾਈਟ ਕਰਦੇ ਆ ਔਰ ਬੁਲਾਉਂਦੇ ਆ ਔਰ ਕਾਫੀ ਲੰਬੇ ਸਮੇਂ ਤੋਂ ਇਹ ਯਾਤਰਾ ਵੀ ਲੈ ਕੇ ਆਉਂਦੇ। ਉਹਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਇਹ ਯਾਤਰਾ ਦੇ ਦੌਰਾਨ ਸਟੇਜਾਂ ਲਗਾਉਂਦੇ ਆ, ਲੰਗਰ ਲਗਾਉਂਦੇ ਆ ਔਰ ਸ਼ਲਾਘਾਯੋਗ ਕੰਮ ਕਰਦੇ ਆ। ਤੇ ਮੈਂ ਆਪਣੀ ਭਗਵਾਨ ਵਾਲਮੀਕੀ ਆਸ਼ਰਮ ਟਰਸਟ ਵੱਲੋਂ ਇਹਨਾਂ ਦੀ ਸਮੁੱਚੀ ਕਮੇਟੀ ਦਾ, ਜਿੰਨੇ ਵੀ ਅੰਮ੍ਰਿਤਸਰ ਦੇ ਅਹੁਦੇਦਾਰ ਸਾਹਿਬਾਨ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਹਮੇਸ਼ਾ ਹੀ ਇਹਨਾਂ ਤੇ ਚੜ੍ਹਦੀ ਕਲਾ ਰੱਖੇ, ਪ੍ਰਮਾਤਮਾ ਤੰਦਰੁਸਤੀ ਬਖਸ਼ੇ। ਇਹ ਇਸ ਤਰ੍ਹਾਂ ਹੀ ਪ੍ਰਮਾਤਮਾ ਦੇ ਜਿਹੜੇ ਲੀਕੇ ਹੋਏ ਪ੍ਰੋਗਰਾਮ ਹੈ, ਹਰ ਸਾਲ ਜਿਹੜੇ ਸਮੇਂ-ਸਮੇਂ ਦੇ ਅਕੋਰਡਿੰਗ ਆਉਂਦੇ ਆ ਤੇ ਉਹਨਾਂ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜਾ ਸ਼ਲਾਘਾਯੋਗ ਕੰਮ ਕਰਦੇ ਆ। ਤੇ ਮੈਂ ਬਹੁਤ ਬਹੁਤ ਵਧਾਈ ਦਿੰਦਾ ਲਵ ਮੱਟੂ ਜੀ ਨੂੰ, ਰਾਹੁਲ ਮਲਿਕ ਜੀ ਨੂੰ ਅਤੇ ਜ਼ਿਲ੍ਹਾ ਸਿੰਘ ਜੀ। ਜੈ ਵਾਲ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਜੈ ਭੀਮ ਜੀ। ਅੱਜ ਦਲਿਤ ਸੁਰੱਖਿਆ ਸੈਨਾ ਡੀਐਸਐਸ ਭਾਰਤ ਵੱਲੋਂ ਜਿਹੜਾ ਲਵ ਕੁਸ਼ ਵਿਜੇ ਦਿਵਸ ਦੇ ਉਪਲਕਸ਼ ਦੇ ਵਿੱਚ ਜਿਹੜਾ ਸਤਸੰਗ ਕਰਵਾਇਆ ਜਾ ਰਿਹਾ ਵਾ, ਮੈਂ ਪੂਰੀ ਟੀਮ ਦਾ ਹਾਰਦਿਕ ਦਿਲੋਂ ਧੰਨਵਾਦ ਕਰਦਾ ਵਾਂ। ਸਾਰੀ ਟੀਮ ਦੇ ਉਪਰਾਲੇ ਦੇ ਨਾਲ ਜਿਹੜਾ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਵਾ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਜੀ। ਦੇਖੋ ਜੀ, ਹਰ ਸਾਲ ਜਿਹੜਾ ਪਾਵਨ ਲਵ ਕੁਸ਼ ਵਿਜੇ ਦਿਵਸ ਦਾ ਮੇਲਾ ਜਿਹੜਾ ਹੁੰਦਾ ਵਾ, ਉਹਦੇ ਸਬੰਧ ਦੇ ਵਿੱਚ ਦਲਿਤ ਸੁਰੱਖਿਆ ਸੈਨਾ ਡੀਐਸਐਸ ਭਾਰਤ ਵੱਲੋਂ ਤੇ ਭਗਵਾਨ ਵਾਲਮੀਕੀ ਸਮਾਜ ਦੇ ਵੱਲੋਂ ਬੜੇ ਵੱਡੇ ਪੱਧਰ ਤੇ ਇੱਕ ਸ਼ੋਭਾ ਯਾਤਰਾ ਕੱਢੀ ਜਾਂਦੀ ਸੀ। ਪਰ ਐਤਕੀ ਜਿਹੜਾ ਪਹਿਲਾ ਉਪਰਾਲਾ ਕੀਤਾ ਜਾ ਗਿਆ ਵਾ, ਕੋਈ ਵਿਸ਼ਾਲ ਜਿਹੜਾ ਮੇਲਾ ਇਹਦੇ ਰੂਪ ਦੇ ਵਿੱਚ ਜਿਹੜਾ ਸ- ਮਨਾਇਆ ਜਾ ਰਿਹਾ ਵਾ ਇਹ ਪ੍ਰੋਗਰਾਮ ਜਿਹੜਾ, ਕਿਉਂਕਿ ਜਿੱਥੇ ਲਵ ਕੁਸ਼ ਨੇ ਵਿਜੇ ਪ੍ਰਾਪਤ ਕੀਤੀ ਸੀ ਸ਼੍ਰੀ ਰਾਮਚੰਦਰ ਜੀ ਸੈਨਾ ਨੂੰ ਮੂਰਛਿਤ ਕਰਕੇ, ਉਸ ਸੰਬੰਧ ਦੇ ਵਿੱਚ ਜਿਹੜੀ ਵਿਜੇ ਜਿੱਤ ਉਹਨਾਂ ਜਿੱਤ ਪ੍ਰਾਪਤ ਕੀਤੀ, ਉਸ ਸੰਬੰਧ ਵਿੱਚ ਜਿਹੜਾ ਪ੍ਰੋਗਰਾਮ ਕੀਤਾ ਜਾਂਦਾ ਹਰ ਸਾਲ ਦੀ ਤਰ੍ਹਾਂ। ਔਰ ਅੱਜ ਪਹਿਲਾ ਜਿਹੜਾ ਸਾਲਾਨਾ ਵਿਸ਼ਾਲ ਮੇਲਾ ਜਿਹੜਾ ਮਨਾਇਆ ਜਾ ਰਿਹਾ ਦਲਿਤ ਸੁਰੱਖਿਆ ਸੈਨਾ ਡੀਐਸਐਸ ਭਾਰਤ ਵੱਲੋਂ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪੂਰੀ ਟੀਮ ਦਾ ਜੀ।
ਕਿਹੜੀ ਜਗ੍ਹਾ ਤੇ ਪ੍ਰੋਗਰਾਮ?
ਇਹ ਪ੍ਰੋਗਰਾਮ ਘਿਓ ਮੰਡੀ ਚੌਂਕ ਭਗਵਾਨ ਵਾਲਮੀਕੀ ਮੰਦਿਰ ਦੇ ਬਿਲਕੁਲ ਨਜ਼ਦੀਕ ਜਿਹੜਾ ਮੇਲਾ ਮਨਾਇਆ ਜਾ ਰਿਹਾ ਵਾ ਔਰ ਮੈਂ ਆਪਣੇ ਵੱਲੋਂ ਲਵ ਮੱਟੂ ਦਲਿਤ ਸੁਰੱਖਿਆ ਸੈਨਾ ਰਾਸ਼ਟਰੀ ਚੇਅਰਮੈਨ ਔਰ ਸਾਡੇ ਰਾਸ਼ਟਰੀ ਪ੍ਰਧਾਨ ਰਾਹੁਲ ਮਲਿਕ ਜੀ, ਪੰਜਾਬ ਚੇਅਰਮੈਨ ਮੇਜਰ ਸਿੰਘ ਲੁੱਧਰ ਜੀ, ਪੰਜਾਬ ਯੂਥ ਪ੍ਰਧਾਨ ਪਰਮਜੀਤ ਸਿੰਘ ਗਿੱਲ ਸਾਹਿਬ ਔਰ ਪੰਕਜ ਕਲਿਆਣ ਜੀ ਜਿਹੜੇ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਪਹੁੰਚੇ ਆ, ਇਹਨਾਂ ਦਾ ਮੈਂ ਪੂਰੇ ਦਿਲ ਤੋਂ ਸਮੂਹ ਸੰਗਤਾਂ ਦਾ, ਜਿੰਨੇ ਵੀ ਸੰਗਤ ਪਹੁੰਚੀ ਹੈ, ਜਿੰਨੇ ਵੀ ਇੱਥੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਆਸ਼ੀਰਵਾਦ ਲੈਣ ਵਾਸਤੇ ਪਹੁੰਚੇ ਆ, ਉਹਨਾਂ ਤਹਿ ਦਿਲ ਤੋਂ ਧੰਨਵਾਦ ਕਰਦਾ ਵਾਂ ਜੀ। ਜਿਹੜੇ ਲਵ ਕੁਸ਼ ਵਿਜੇ ਦਿਵਸ ਮੇਲੇ ਦੇ ਉਪਲਕਸ਼ ਦੇ ਜਿਹੜਾ ਸਾਡੇ ਕੌਮੀ ਗਾਇਕ ਹੈਪੀ ਭੀਲ ਜੀ ਜਿਹੜਾ ਭਗਵਾਨ ਵਾਲਮੀਕੀ ਮਹਾਰਾਜ ਸਤਸੰਗ ਕਰ ਰਹੇ ਆ ਔਰ ਪੰਜਾਬ ਦੇ ਮਸ਼ਹੂਰ ਗਾਇਕ ਜਿਹੜੇ ਬੂਟਾ ਮੁਹੰਮਦ ਜੀ, ਉਹ ਵੀ ਅੱਜ ਇੱਥੇ ਪਹੁੰਚ ਰਹੇ ਆ ਹਾਜ਼ਰੀ ਲਵਾਉਣ ਵਾਸਤੇ, ਉਹਨਾਂ ਦਾ ਵੀ ਮੈਂ ਹਾਰਦਿਕ ਦਿਲ ਤੋਂ ਧੰਨਵਾਦ ਕਰਦਾ ਵਾਂ ਜੀ।
ਮੈਂ ਪੰਕਜਪਾਲ ਵਾਲਮੀਕੀ, ਪੰਜਾਬ ਵਾਲਮੀਕੀ ਮਹਾਸਭਾ ਸੰਗਠਨ ਤੋਂ ਸੂਬਾ ਪ੍ਰਧਾਨ। ਅੱਜ ਜਿਹੜਾ ਅਸੀਂ ਆਪਣੀ ਟੀਮ ਦੇ ਨਾਲ ਤੇ ਮੇਰੇ ਵੱਡੇ ਭਰਾ ਵਿਪਨ ਸੱਭਰਵਾਲ ਜੀ, ਭਗਵਾਨ ਵਾਲਮੀਕੀ ਉਤਸਵ ਕਮੇਟੀ ਦੇ ਪੰਜਾਬ ਪ੍ਰਧਾਨ, ਉਹਨਾਂ ਦੇ ਨਾਲ ਪ੍ਰਧਾਨ ਰਜੀਵ ਗੋਰਾ ਜੀ, ਚੇਤਨ ਨਾਰ ਜੀ, ਗੌਰਵ ਜੀ, ਸਾਡੇ ਬਹੁਤ ਹੀ ਸੀਨੀਅਰ ਆਗੂ ਗੁਲਜ਼ਾਰ ਜੀ ਤੇ ਮੇਰੇ ਛੋਟੇ ਵੀਰ ਰਾਹੁਲ ਜੀ ਤੇ ਅੰਸ਼ੂ ਸੋਂਦੀ ਜੀ। ਅੱਜ ਜਿਹੜਾ ਇਹ ਵਿਸ਼ਾਲ ਮੇਲਾ ਦਲਿਤ ਸੁਰੱਖਿਆ ਸੈਨਾ ਵੱਲੋਂ ਇੱਕ ਵਿਸ਼ਾਲ ਮੇਲੇ ਦੀ ਤਰ੍ਹਾਂ ਮਨਾਇਆ ਜਾ ਰਿਹਾ ਲਵ ਕੁਸ਼ ਦਿਵਸੇ ਦੇ ਉਪਲਕਸ਼ ਵਿੱਚ, ਤੇ ਅਸੀਂ ਆਪਣੇ ਜਲੰਧਰ ਦੀ ਟੀਮ ਵੱਲੋਂ ਇਹਨਾਂ ਨੂੰ ਬਹੁਤ-ਬਹੁਤ ਜ਼ਿਆਦੀਆਂ ਮੁਬਾਰਕਾਂ ਦਿੰਦੇ ਹਾਂ ਅਤੇ ਪਰਮ ਪਿਤਾ ਭਗਵਾਨ ਵਾਲਮੀਕ ਮਹਾਰਾਜ ਅੱਗੇ ਬੇਨਤੀ ਕਰਦੇ ਹਾਂ ਕਿ ਇਹ ਇਹੋ ਜਿਹੇ ਉਪਰਾਲੇ ਕਰਦੇ ਰਹਿਣ ਜਿਹਦੇ ਨਾਲ ਸਮਾਜ ਦਾ ਨਾਂ ਅਤੇ ਜਿਹੜਾ ਸਾਡਾ ਇਤਿਹਾਸ ਆ ਉਹ ਜਾਗਰੂਕ ਰਵੇ। ਲਵ ਕੁਸ਼ ਮਹਾਰਾਜ ਜੀ ਦੀ ਜਿਹੜਾ ਸ਼ਸਤਰਧਾਰੀ ਔਰ ਗਿਆਨ ਧਾਰੀ ਸੀਗੇ, ਜਿਹੜੇ ਉਹ ਉਹਨਾਂ ਦਾ ਪ੍ਰਚਾਰ ਕਰਦੇ ਲਵ ਕੁਸ਼ ਦਿਵਸ ਮਨਾ ਕੇ। ਤੇ ਮੈਂ ਹੋਰ ਵੀ ਸਾਰੀਆਂ ਸੰਸਥਾਵਾਂ ਨੂੰ, ਸਾਰੇ ਭਰਾਵਾਂ ਨੂੰ ਬੇਨਤੀ ਕਰੂੰਗਾ, ਜਿਹੜਾ ਸਾਡਾ ਇਤਿਹਾਸ ਆ ਉਹ ਜ਼ਰੂਰ ਜਾਗਰੂਕ ਹੋਣਾ ਚਾਹੀਦਾ ਵਾ। ਤੇ ਜਿਹੜਾ ਇਹਨਾਂ ਦਾ ਉਪਰਾਲਾ ਵਾ, ਸਾਡੇ ਚੇਅਰਮੈਨ ਲਵ ਮੱਟੂ ਜੀ ਦਾ, ਰਾਸ਼ਟਰੀ ਪ੍ਰਧਾਨ ਰਾਹੁਲ ਮਲਿਕ ਜੀ, ਜ਼ਿਲ੍ਹਾ ਸਿੰਘ ਜੀ ਇਹਨਾਂ ਦੇ ਰਾਸ਼ਟਰੀ ਜਿਹੜੇ ਸੰਚਾਲਕ ਆ, ਤੇ ਤਮਾਮ ਇਹਨਾਂ ਦੇ ਜਿਹੜੇ ਸਾਥੀ ਆ, ਮੈਂ ਸਾਰਿਆਂ ਦਾ ਧੰਨਵਾਦੀ ਆ ਕਿ ਜਿਹੜੇ ਸਮਾਜ ਦੇ ਜਿਹੜੇ ਸਾਡੇ ਲਵ ਕੁਸ਼ ਮਹਾਰਾਜ ਦੇ ਉਪਲਕਸ਼ ਵਿੱਚ ਜਿਹੜਾ ਇਹਨਾਂ ਨੇ ਮੇਲਾ ਕਰਾਇਆ ਵਾ, ਬਹੁਤ ਵਧੀਆ ਵਾ, ਤੇ ਸਾਰੀ ਸੰਗਤ ਨੂੰ ਬਹੁਤ ਬਹੁਤ ਜ਼ਿਆਦਾ ਮੁਬਾਰਕਾਂ।
ਜੈ ਵਾਲਮੀਕੀ, ਜੈ ਭੀਮ ਜੀ। ਅੱਜ ਦਲਿਤ ਸੁਰੱਖਿਆ ਸੈਨਾ ਤੇ ਭਗਵਾਨ ਵਾਲਮੀਕੀ ਸਮਾਜ ਦਲ ਵੱਲੋਂ ਲਵ ਕੁਸ਼ ਵਿਜੇ ਦਿਵਸ ਦਾ ਮੇਲਾ ਮਨਾਇਆ ਜਾ ਰਿਹਾ ਵਾ ਤੇ ਮੈਂ ਸਮੂਹ ਸੰਗਤਾਂ ਨੂੰ ਵਧਾਈ ਦਿੰਦਾ ਵਾ, ਜਿਹੜਾ ਮੇਲਾ ਅੱਜ ਉੱਨੀ ਤਰੀਕ ਨੂੰ ਮਨਾਇਆ ਜਾ ਰਿਹਾ ਤੇ ਇਹਦੇ ਵਿੱਚ ਪੂਰੇ ਪੰਜਾਬ ਦੇ ਸੰਗਠਨ ਪਹੁੰਚੇ ਆ ਤੇ ਧੰਨਵਾਦ ਕਰਦਾ ਸਾਰਿਆਂ ਦਾ ਜਿੰਨੇ ਵੀ ਸੰਗਠਨ ਇੱਥੇ ਪਹੁੰਚੇ ਆ।
ਜਿਹੜਾ ਮੇਲਾ ਜੀ ਪਹਿਲੀ ਵਾਰੀ ਮਨਾਇਆ ਜਾ ਰਿਹਾ?
ਇਹ ਜੀ ਫਸਟ ਟਾਈਮ ਮੇਲਾ ਮਨਾਇਆ ਜਾ ਰਿਹਾ ਵਾ। ਹਰ ਸਾਲ ਇਸ ਤਰ੍ਹਾਂ ਹੀ ਮੇਲਾ ਵੱਧ ਤੋਂ ਵੱਧ ਚੜ੍ਹ ਕੇ ਮਨਾਇਆ ਜਾਊਗਾ। ਹਰ ਸਾਲ ਪਰਮਾਤਮਾ ਦੀ ਕਿਰਪਾ ਰਹੀ ਤੇ ਇਸ ਤੋਂ ਵੀ ਵਧੀਆ ਮੇਲਾ ਮਨਾਇਆ ਜਾਊਗਾ।
ਪਹਿਲੋਂ ਸ਼ੋਭਾ ਯਾਤਰਾ ਕੱਢੀ ਜਾਂਦੀ, ਕਿੱਦਾਂ ਮਨ ਚ ਆਇਆ ਵੀ ਸ਼ੋਭਾ ਯਾਤਰਾ ਨਹੀਂ ਕੱਢਣੀ ਚਾਹੀਦੀ, ਮੇਲਾ ਮਨਾਉਣਾ?
ਇਹ ਸ਼ੋਭਾ ਯਾਤਰਾ ਦਾ ਉਪਰਾਲਾ ਜਿਹੜਾ ਬੜੇ ਲੰਬੇ ਸਮੇਂ ਤੋਂ, ਦਸ ਸਾਲਾਂ ਤੋਂ ਚੱਲਦਾ ਪਿਆ ਸੀ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਸੰਗਤ ਦੇ ਸੰਯੋਗ ਦੇ ਨਾਲ ਸਤਸੰਗ ਕੀਤਾ ਗਿਆ, ਕਿਉਂਕਿ ਸਤਸੰਗ ਦੇ ਪ੍ਰਚਾਰ ਦੀ ਲੋੜ ਸੀ ਸਮਾਜ ਨੂੰ। ਸਮਾਜ ਦੇ ਪ੍ਰਚਾਰ ਲਈ ਇਹ ਸਤਸੰਗ ਕਰਵਾਇਆ ਗਿਆ।
ਲੱਗਦਾ ਨਹੀਂ ਆਪਣੀ ਅਹ, ਜਾਂ- ਅਹ, ਜਾਗਰੂਕ ਕਰਨ ਵਾਸਤੇ ਅਹ, ਕੱਢਦੇ ਇਹੋ ਜਿਹੇ ਪ੍ਰੋਗਰਾਮ ਹੋਣੇ ਚਾਹੀਦੇ ਆ?
ਮੈਂ ਸਾਰੇ ਸੰਗਠਨਾਂ ਨੂੰ, ਸਾਰੇ ਸਮਾਜ ਨੂੰ ਬੇਨਤੀ ਕਰਦਾ ਵਾ ਕਿ ਇਹ ਜਿਹੜੇ ਪ੍ਰੋਗਰਾਮ ਹਰ ਮਹੀਨੇ, ਹਰ ਦਿਨ ਹੋਣੇ ਚਾਹੀਦੇ ਆ, ਤਾਂ ਹੀ ਕੌਮ ਦਾ ਭਲਾ ਹੋਊਗਾ, ਤਾਂ ਹੀ ਕੌਮ ਜਾਗਰੂਕ ਹੋਊਗੀ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ?
ਨੌਜਵਾਨ ਪੀੜ੍ਹੀ ਨੂੰ ਮੈਂ ਸੰਦੇਸ਼ ਇਹੀ ਦੇਣਾ ਚਾਹੁੰਦਾ ਵਾਂ ਕਿ ਨੌਜਵਾਨ ਪੀੜ੍ਹੀ ਦੇ ਜਿੰਨੇ ਵੀ ਸਾਥੀ ਆ, ਜਿੰਨਾ ਵੀ ਯੂਥ ਆ, ਉਹਨਾਂ ਨੂੰ ਨਸ਼ੇ ਛੱਡ ਕੇ ਤੇ ਇੱਕ ਨੇਕਤਾ ਦਾ ਇੱਕ ਸੰਦੇਸ਼ ਦੇਣਾ ਚਾਹੀਦਾ ਵਾ। ਏਕਤਾ ਦਾ ਸੰਦੇਸ਼, ਨਸ਼ਿਆਂ ਨੂੰ ਤਿਆਗ ਕੇ ਭਲਾਈ ਦੇ ਕੰਮਾਂ ਦੇ ਵਿੱਚ ਲੱਗਣਾ ਚਾਹੀਦਾ। ਜਾਂ
ਕਿਹੜੀ ਕਿਹੜੀ ਜਗ੍ਹਾ ਦਾ ਜੀ ਪ੍ਰੋਗਰਾਮ?
ਅੱਜ ਘਿਓ ਮੰਡੀ ਵਾਲਮੀਕੀ ਮੰਦਿਰ ਹੈੱਡ ਆਫਿਸ ਦਲਿਤ ਸੁਰੱਖਿਆ ਸੈਨਾ ਦੇ ਜਿਹੜਾ ਵਿਸ਼ਾਲ ਸਤਸੰਗ ਕਰਵਾਇਆ ਜਾ ਰਿਹਾ ਵਾ।
ਕਿਹੜੇ ਗਾਇਕ ਅੱਜ ਇੱਥੇ?
ਅੱਜ ਇੱਥੇ ਵੀਰ ਹੈਪੀ ਭੀਲ ਜੀ ਸਤਸੰਗ ਕਰ ਰਹੇ ਆ ਤੇ ਉਸ ਤੋਂ ਬਾਅਦ ਪੰਜਾਬੀ ਮਸ਼ਹੂਰ ਗਾਇਕ ਬੂਟਾ ਮੁਹੰਮਦ ਜੀ ਹਾਜ਼ਰੀ ਲਗਾਉਣ ਲਈ ਪਹੁੰਚਣਗੇ।
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੈਂ ਕਰਨ ਖੰਨਾ, ਦਲਿਤ ਸੁਰੱਖਿਆ ਸੈਨਾ ਭਗਵਾਨ ਵਾਲਮੀਕੀ ਸਮਾਜ ਦਲ ਤੋਂ ਐਸਸੀਬੀਸੀ ਦਾ ਪੰਜਾਬ ਚੇਅਰਮੈਨ। ਜਿੱਦਾਂ ਕਿ ਪੂਰੇ ਸ਼ਹਿਰ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਪਤਾ ਵਾ ਕਿ ਜਿਹੜਾ ਆਪਾਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਵਿਜੇ ਦਿਵਸ ਦੇ ਉਪਲਕਸ਼ ਵਿੱਚ ਆਪਾਂ ਜਿਹੜਾ ਪ੍ਰੋਗਰਾਮ ਕਰਦੇ ਆ ਔਰ ਸ਼ੋਭਾ ਯਾਤਰਾ ਵੀ ਆਪਾਂ ਕੱਢਦੇ ਸੀ ਹਰ ਸਾਲ, ਲੇਕਿਨ ਉਹਨੂੰ ਥੋੜਾ ਜਿਹਾ ਚੇਂਜ ਕਰਕੇ ਜਿਹੜਾ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਸੰਮੇਲਨ ਕਰਾਇਆ ਜਾ ਰਿਹਾ ਵਾ ਔਰ ਬੜੀ ਧੂਮ-ਧਾਮ ਨਾਲ ਕਰਾਇਆ ਜਾ ਰਿਹਾ ਵਾ ਔਰ ਬੜੀ ਸੰਗਤ ਆ ਰਹੀ ਆ। ਔਰ ਸਾਰੀ ਦੁਨੀਆ ਨੂੰ ਮੈਂ ਬੇਨਤੀ ਕਰਦਾ ਕਿ ਜ਼ਰੂਰ ਇੱਥੇ ਹੁੰਮ ਹੁਮਾ ਕੇ ਪਹੁੰਚਣ, ਕਿਉਂਕਿ ਇਹ ਲਾਈਵ ਪ੍ਰੋਗਰਾਮ ਚੱਲਣ ਡਿਆ ਵਾ ਭ- ਭਗਵਾਨ ਵਾਲਮੀਕੀ ਸਮਾਜ ਦਲ ਤੋਂ ਜਿਹੜਾ ਕਰਾਇਆ ਜਾ ਰਿਹਾ ਵਾ। ਔਰ ਮੈਂ ਸਾਰਿਆਂ ਨੂੰ ਤਹਿ ਦਿਲ ਤੋਂ ਵਧਾਈ ਦਿੰਦਾ ਹਾਂ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਸਾਰੇ ਧਰਮ ਪ੍ਰੇਮੀਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਅੱਜ ਦਾ ਜੋ ਪ੍ਰੋਗਰਾਮ ਦਲਿਤ ਸੁਰੱਖਿਆ ਸੈਨਾ ਵੱਲੋਂ ਕਰਾਇਆ ਗਿਆ ਵਾ ਤੇ ਉਹਦੇ ਜਿਹੜੇ ਦਲਿਤ ਸੁਰੱਖਿਆ ਸੈਨਾ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਭਰਾ ਲਵ ਮਟੂ ਜੀ, ਉਹਨਾਂ ਦੇ ਨਾਲ ਜਿਹੜੇ ਸਾਡੇ ਰਾਸ਼ਟਰੀ ਪ੍ਰਧਾਨ ਨੇ ਦਲਿਤ ਸੁਰੱਖਿਆ ਸੈਨਾ ਦੇ ਰਾਹੁਲ ਮਲਕ ਜੀ, ਉਹਨਾਂ ਦੀ ਟੀਮ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਕਿ ਵਿਜੇ ਦਿਵਸ ਦੇ ਮੌਕੇ ਤੇ ਜਿਹੜਾ ਅੱਜ ਮਹਾਰਾਜ ਜੀ ਦਾ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਸਤਸੰਗ ਕਰਾਇਆ ਵਾ, ਬਹੁਤ ਹੀ ਵਧੀਆ ਸ਼ਲਾਘਾਯੋਗ ਅ, ਕਦਮ ਹੈ ਜਿਹੜਾ ਇਹਨਾਂ ਨੇ ਚੁ- ਚੁੱਕਿਆ ਵਾ। ਤੇ ਮੈਂ ਤੇ ਬੇਨਤੀ ਕਰਦਾ ਵੀ ਗਾਂਹ ਤੋਂ ਅੱਗੇ ਵੀ ਵਧੀਆ ਤੋਂ ਵਧੀਆ ਪ੍ਰੋਗਰਾਮ ਕਰਨਗੇ। ਤੇ ਇਹਨਾਂ ਕੁਛ ਕਿ- ਮੈਂ ਸਾਰੇ ਆਪਣੇ All India Schedule Caste Federation ਵੱਲੋਂ, ਮੈਂ ਜਗਦੀਸ਼ ਕੁਮਾਰ ਜੱਗੂ, ਮੈਂ ਇਹਨਾਂ ਨੂੰ ਸਾਰੇ ਵੀਰਾਂ ਨੂੰ, ਦਲਿਤ ਸੁਰੱਖਿਆ ਸੈਨਾ ਦੀ ਟੀਮ ਨੂੰ, ਸਾਰਿਆਂ ਨੂੰ ਵਧਾਈ ਦਿੰਦਾ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਇਸ ਸ਼ੁਭ ਦਿਹਾੜੇ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਵਾਲਮੀਕੀ। ਅੱਜ ਦਲਿਤ ਸੁਰੱਖਿਆ ਸੈਨਾ ਭਗਵਾਨ ਵਾਲਮੀਕੀ ਸਮਾਜ ਦਲ ਵੱਲੋਂ ਸਾਡੇ ਬਹੁਤ ਸਤਿਕਾਰਯੋਗ ਮੇਰੇ ਛੋਟੇ ਵੀਰ ਲਵ ਮੱਟੂ ਜੀ ਔਰ ਡੀਐਸਐਸ ਦੇ ਰਾਸ਼ਟਰੀ ਅਧਿਅਕਸ਼ ਰਾਹੁਲ ਮਲਕ ਜੀ, ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਲਵ ਕੁਸ਼ ਵਿਜੇ ਦਿਵਸ ਬਹੁਤ ਹੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ। ਸੰਗਤਾਂ ਨੇ ਹੁੰਮ ਹੁਮਾ ਕੇ ਪਹੁੰਚ ਕੇ ਪ੍ਰਮਾਤਮਾ ਦਾ ਆਸ਼ੀਰਵਾਦ ਲਿਆ ਔਰ ਦਾਸ ਵੱਲੋਂ ਭਜਨਾਂ ਦਾ ਗੁਣਗਾਨ ਕੀਤਾ ਗਿਆ। ਔਰ ਇਸ ਮੌਕੇ ਤੇ ਮੈਂ ਸਮੂਹ ਸੰਗਤਾਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਦਿੰਦਾ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।